ਸੀਐੱਮ ਸਿਟੀ ਸੰਗਰੂਰ ਪਿੰਡ ਦੀਆਂ ਬੱਚੀਆਂ ਨੇ ਨਸ਼ੇ ਦੇ ਵਿੱਚ ਪੈਣ ਤੋਂ ਰੋਕਣ ਦੇ ਲਈ ਪੰਚਾਇਤ ਨੇ ਲਿਆ ਵੱਡਾ ਫੈਸਲਾ। ਪੰਚਾਇਤੀ ਮਤਾ ਪਾ ਮੀਟਿੰਗ ਚਾਰਜ ਰੈੱਡ ਬੁੱਲ ਅਤੇ ਹੈਲ ਵਰਗੀਆਂ ਐਨਰਜੀ ਡਰਿੰਕ ਪਿੰਡ ਵਿੱਚੋਂ ਕਰ ਦਿੱਤੀਆਂ ਬਿਲਕੁਲ ਬੈਨ। ਜੀ ਹਾਂ, ਪਿੰਡ ਦੇ ਸਾਰੇ ਐਂਟਰੀ ਪੁਆਇੰਟ ਉੱਪਰ ਲਗਾ ਦਿੱਤੀਆਂ ਨੇ ਵੱਡੀਆਂ ਵੱਡੀਆਂ ਫਲੈਕਸਾਂ। ਪੰਚਾਇਤ ਅਤੇ ਪਿੰਡ ਦੇ ਲੋਕਾਂ ਨੇ ਪਿੰਡ ਦੇ ਸਾਰੇ ਦੁਕਾਨਦਾਰਾਂ ਨੂੰ ਜਾ ਕੇ ਕੀਤੀ ਅਪੀਲ, ਅੱਗੇ ਤੋਂ ਕੋਈ ਵੀ ਐਨਰਜੀ ਡਰਿੰਕ ਨਾ ਰੱਖਣੀ ਹੈ, ਨਾ ਵੇਚਣੀ ਹੈ। ਵੇਚਣ ਵਾਲੇ ਦੁਕਾਨਦਾਰ ਦਾ ਕੀਤਾ ਜਾਵੇਗਾ ਸਮਾਜਿਕ ਬਾਈਕਾਟ। ਦੁਕਾਨਦਾਰਾਂ ਨੇ ਵੀ ਦਿੱਤਾ ਸਾਥ, ਆਖਿਆ ਕਿ ਅਸੀਂ ਤੁਹਾਡੇ ਨਾਲ ਹਾਂ, ਨਹੀਂ ਵੇਚਾਂਗੇ ਬੱਚਿਆਂ ਦਾ ਨੁਕਸਾਨ ਕਰਨ ਵਾਲੀ ਐਨਰਜੀ ਡਰਿੰਕ। ਪਿੰਡ ਦਾ ਹੀ ਮੁੰਡਾ ਅਤੇ ਕੁੜੀ ਅਗਰ ਵਿਆਹ ਕਰਵਾਉਂਦੇ ਹਨ ਤਾਂ ਉਹਨਾਂ ਨੂੰ ਨਹੀਂ ਵੜਨ ਦਿੱਤਾ ਜਾਵੇਗਾ ਪਿੰਡ ਦੇ ਵਿੱਚ। ਨੌਜਵਾਨ ਸਰਪੰਚ ਨੇ ਆਖਿਆ ਕਿ ਇਹ ਲਾਲ ਅਤੇ ਨੀਲੇ ਰੰਗ ਦੀ ਐਨਰਜੀ ਡਰਿੰਕ ਵਿੱਚ ਹੁੰਦੀ ਹੈ ਜ਼ਿਆਦਾ ਕੈਫੀਨ ਦੀ ਮਾਤਰਾ, ਉਹਦੇ ਤੋਂ ਹੀ ਹੁੰਦੀ ਹੈ ਬੱਚਿਆਂ ਦੇ ਨਸ਼ੇ ਵਾਲੇ ਜੀਵਨ ਦੀ ਸ਼ੁਰੂਆਤ। ਛੋਟੇ ਬੱਚੇ ਦੁਕਾਨਦਾਰਾਂ ਤੋਂ ਖਰੀਦ ਕੇ ਪੀਂਦੇ ਹਨ ਐਨਰਜੀ ਡਰਿੰਕ ਅਤੇ ਵੱਡੇ ਹੋ ਕੇ ਕਰਦੇ ਨੇ ਹੋਰ ਵੱਡੇ ਨਸ਼ੇ। ਦੱਸ ਦਈਏ ਕਿ ਇਹ ਮਾਮਲਾ ਪਿੰਡ ਉਪਲੀ ਦੀ ਪੰਚਾਇਤ ਵੱਲੋਂ ਸੁਧਾਰਵਾਦੀ ਮੁਹਿੰਮ ਦੇ ਤਹਿਤ ਮਤੇ ਵਿੱਚ ਲਏ ਗਏ ਫੈਸਲਿਆਂ ਮੁਤਾਬਿਕ ਕੀਤੇ ਗਏ ਹਨ।
ਹਾਂਜੀ ਸਰ, ਕੀ ਨਾਮ ਹੈ ਜੀ, ਕਿਹੜਾ ਪਿੰਡ ਹੈ?
ਮੇਰਾ ਨਾਮ ਨਿਰਭੈ ਸਿੰਘ ਹੈ ਜੀ, ਰਿਟਾਇਰਡ ਮਾਸਟਰ, ਪਿੰਡ ਉਪਲੀ ਹੈ ਮੇਰਾ। ਤੇ ਇਹ ਜੋ ਨਵੇਂ ਮੁੰਡਿਆਂ ਦੀ ਪੰਚਾਇਤ ਬਣੀ ਹੈ ਜੀ, ਇਹਨਾਂ ਨੇ ਨੌਜਵਾਨਾਂ ਨੇ ਬਹੁਤ ਵਧੀਆ ਕੰਮ ਕਰਨੇ ਸ਼ੁਰੂ ਕੀਤੇ ਨੇ। ਇਹਨਾਂ ਨੇ ਪਿੰਡ ਦੇ ਨਗਰ ਦਾ ਇਕੱਠ ਕਰਕੇ ਕੁਝ ਸੁਝਾਅ ਸਾਂਝੇ ਕੀਤੇ, ਜਿਹੜੇ ਕਿ ਅੱਜ ਮਤੇ ਦੇ ਰੂਪ ਦੇ ਵਿੱਚ ਆਪਾਂ ਨੇ ਪਾਏ ਨੇ। ਜਿਸ ਤਰ੍ਹਾਂ ਪਹਿਲਾਂ ਦੱਸ ਕੇ ਹਟੇ ਨੇਗੇ ਵੀ
ਠੀਕ ਹੈ।
ਇੱਕ ਤਾਂ ਜੇ ਉਹ ਜੋ ਸਟਿੰਗ ਹੈ, ਸਟਿੰਗ ਇੱਕ ਨਸ਼ਾ ਹੈ, ਕਿਉਂਕਿ ਬੱਚੇ ਜਦ ਜਿਹੜਾ ਬੱਚਾ ਸਟਿੰਗ ਪੀਣੀ ਸ਼ੁਰੂ ਕਰ ਗਿਆ, ਉਹ ਸੌ ਪਰਸੈਂਟ ਉਹ ਗਰੰਟੀ ਹੈ ਵੀ ਵੱਡਾ ਹੋ ਕੇ ਉਹ ਨਸ਼ਾ ਪੀਊਗਾ, ਕਿਉਂਕਿ ਇਹਦੇ 'ਚ ਕੈਫੀਨ ਹੁੰਦੀ ਹੈ, ਬਹੱਤਰ ਐਮ ਜੀ ਲਿਖਿਆ ਹੋਇਆ ਇਹਦੇ 'ਤੇ, ਜਿਹੜੀ ਕਿ ਬੱਚਿਆਂ ਲਈ, ਗਰਭਵਤੀ ਮਾਵਾਂ ਤੇ ਦੁੱਧ ਚੁੰਘਾਉਣ ਵਾਲੇ ਮਾਵਾਂ ਲਈ ਬਹੁਤ ਹੀ ਖਤਰਨਾਕ ਚੀਜ਼ ਹੈ, ਕਿਉਂਕਿ ਇਹਦੇ 'ਚ ਨਸ਼ਾ ਹੁੰਦਾ। ਜਿਹੜਾ ਬੱਚਾ ਇਹਦਾ ਆਦੀ ਹੋ ਗਿਆ, ਵੱਡਾ ਹੋ ਕੇ ਉਹ ਨਸ਼ੇ 'ਤੇ ਲੱਗਦਾ ਹੈ। ਦੂਸਰਾ ਉਹ ਦੱਸ ਦਿੱਤਾ ਸਰਪੰਚ ਸਾਹਿਬ ਨੇ ਵੀ ਜਿਹੜਾ ਕੋਈ ਪਿੰਡ ਦਾ ਹੀ ਕੋਈ ਜੋ ਮੁੰਡਾ ਕੁੜੀ ਆਪਸੀ ਵਿਆਹ ਕਰਾਉਣਗੇ, ਉਹਨਾਂ ਦਾ ਸਮਾਜਿਕ ਬਾਈਕਾਟ ਕਰਕੇ ਉਹਨਾਂ।
ਜਦੋਂ ਤੁਸੀਂ ਇਹ ਲੋਕਾਂ ਦੇ ਕੋਲ ਜਾਂ ਦੁਕਾਨਦਾਰਾਂ ਕੋਲੇ ਸਮਝਾਉਣ ਗਏ ਸੀ ਤਾਂ ਦੁਕਾਨਦਾਰਾਂ ਦਾ ਕੀ ਰਿਸਪੌਂਸ ਮਿਲਿਆ ਤੁਹਾਨੂੰ?
ਦੁਕਾਨਦਾਰਾਂ ਨੇ ਬਹੁਤ ਵਧੀਆ ਰਿਸਪੌਂਸ ਦਿੱਤਾ ਜੀ। ਉਹ ਕਹਿੰਦੇ ਦੇਖੋ ਜੀ, ਜੇ ਮੈਂ ਇਕੱਲਾ ਨਹੀਂ ਵੇਚੂੰਗਾ, ਬਾਕੀ ਵੇਚਣਗੇ ਤਾਂ ਮੇਰੇ ਗਾਹਕ ਟੁੱਟਣਗੇ, ਉਹ ਸਭ ਦਾ ਬੰਦ ਕਰੋ। ਉਹ ਕਹਿੰਦੇ ਅਸੀਂ ਬੰਦ ਕਰਨ ਦੇ ਹੱਕ 'ਚ ਹਾਂ। ਅਸੀਂ ਸਾਡੇ ਪਿੰਡ 'ਚ ਕੋਈ ਤੇਤੀ ਚੌਂਤੀ ਸੌ ਵੋਟ ਹੈ ਜੀ।
ਕਿੰਨੀ ਵੋ- ਕਿੰਨੀ ਵੋਟ ਆ ਤੁਹਾਡੇ ਪਿੰਡ ਦੀ? ਹਾਂ, ਸਾਰਾ ਪਿੰਡ ਦਾ ਹੱਕ ਦੇ ਵਿੱਚ ਹੈ ਇਹ ਬਿਆਨ।
ਬਿਲਕੁਲ ਜੀ ਬਿਲਕੁਲ, ਕਿਸੇ ਨੇ ਇਹਦਾ ਵਿਰੋਧ ਨਹੀਂ ਕੀਤਾ ਜੀ।
ਇਸ ਕਦਮ ਨੂੰ ਸਾਰਿਆਂ ਨੇ ਸਲਾਹਿਆ ਜੀ। ਜਿਸ ਤਰ੍ਹਾਂ ਡੀਜੇ ਵਗੈਰਾ ਹੈ, ਉਹ ਵੀ ਰਾਤ ਨੂੰ ਬੜੀ ਦੇਰ ਤੱਕ ਲੱਗਦੇ ਰਹਿੰਦੇ ਨੇ, ਉਹਨਾਂ ਨੂੰ ਵੀ ਹਦਾਇਤ ਕੀਤੀ ਗਈ ਹੈ ਵੀ ਤੁਸੀਂ ਵੀ ਡੀਜੇ ਹੈ ਜਿਹੜਾ ਦਸ ਵਜੇ ਤੱਕ, ਕਿਉਂਕਿ ਕੋਰਟ ਦਾ ਇੱਕ ਆਰਡਰ ਹੈਗਾ ਵੀ ਦਸ ਵਜੇ ਤੋਂ ਬਾਅਦ ਡੀਜੇ ਨਹੀਂ ਲਾਉਣਾ ਹੈਗਾ, ਇਸ ਤਰ੍ਹਾਂ ਦਾ। ਦੂਸਰਾ ਇਹ ਵੀ ਜਿਹੜਾ ਨਸ਼ਿਆਂ ਦਾ ਕੋਈ ਫੜਿਆ ਵੀ ਜਾਂਦਾ, ਉਹਦੇ ਕਈ ਨਾ ਰਾਜਨੀਤਿਕ ਤੌਰ ਤੇ ਕਈ ਬੰਦੇ ਪਿੱਛੇ ਚਲੇ ਜਾਂਦੇ ਨੇ ਵੀ ਇਹ ਸਾਡੇ ਨਾਲ ਜੁੜ ਜੂ ਪਰਿਵਾਰ, ਉਹਨਾਂ ਨੂੰ ਵੀ ਸਖਤ ਹਦਾਇਤ ਕਰਤੀ ਜੀ। ਉਹ ਵੀ ਇਸ ਗੱਲ ਤੋਂ ਮਤਲਬ ਸਾਡਾ ਮਤਾ ਪੂਰਨ ਰੂਪ ਦੇ ਵਿੱਚ ਕਾਮਯਾਬ ਰਿਹਾ ਜੀ। ਅੱਧਾ ਕੋਈ ਇੱਕ ਬੰਦਾ ਕੋਈ ਜਾਇਦਾਦ ਵੇਚਦਾ, ਬਾਕੀ ਜਿਹੜਾ ਪਰਿਵਾਰ ਦਾ ਸਾਰਾ ਹੈ ਉਹਦੇ ਐਂਟੀ ਹੁੰਦਾ ਵੀ ਨਹੀਂ ਵੇਚਣੀ, ਵੀ ਜਿਹੜਾ ਵੀ ਉਹ ਖਰੀਦੂਗਾ ਜਾਂ ਉਹਦੇ ਵਿੱਚ ਜੋ ਕੋਈ ਨੰਬਰਦਾਰ ਗਵਾਹੀ ਪਾਊਗਾ ਜਾਂ ਪਿੰਡ ਦਾ ਕੋਈ ਗਵਾਹ ਬਣ ਕੇ ਜਾਊਗਾ, ਉਦੋਂ ਵੀ ਬੇਨਤੀ ਕੀਤੀ ਗਈ ਹੈ ਪਹਿਲਾਂ ਤਾਂ ਵੀ ਤੁਸੀਂ ਇਹ ਕੰਮ ਨਹੀਂ ਕਰਨਾ, ਜੇ ਕਰੋਗੇ ਤਾਂ ਤੁਹਾਡੇ ਨਾਲ ਵੀ ਸਖਤੀ ਨਾਲ ਜਿਹੜੀ ਪੰਚਾਇਤ ਉਹ ਪੇਸ਼ ਆਊਗੀ। ਬਹੁਤ ਵਧੀਆ ਮਤੇ ਪਏ ਨੇ ਜੀ, ਔਰ ਅਗਰ ਇਹ ਸਹੀ ਰੂਪ 'ਚ ਅਸੀਂ ਉਮੀਦ ਕਰਦੇ ਹਾਂ ਲਾਗੂ ਹੋਣਗੇ ਔਰ ਪਿੰਡ ਦਾ ਸੁਧਾਰ ਹੋਊਗਾ।
ਮੈਂ ਸਰਪੰਚ ਜਗੀਰ ਸਿੰਘ ਉਪਲੀ। ਅੱਜ ਸਮੂਹ ਪਿੰਡ ਦਾ ਇਕੱਠ ਕਰਕੇ ਜੋ ਵੀ ਨਵੀਆਂ ਪੁਰਾਣੀਆਂ ਪੰਚਾਇਤਾਂ ਨੇ ਜਾਂ ਲੰਬੜਦਾਰ ਨੇ, ਪਿੰਡ ਦਾ ਇਕੱਠ ਕਰਕੇ ਪਿੰਡ ਦੇ ਸੁਧਾਰਵਾਦੀ ਮੁਹਿੰਮ ਦੇ ਤਹਿਤ ਕੁਝ ਮਤੇ ਪਾਏ ਹੋਏ ਨੇ, ਜੋ ਕਿ ਪਿੰਡ ਦੀ ਸਹਿਮਤੀ ਨਾਲ ਪਾਏ ਗਏ ਹਨ।
ਸਭ ਤੋਂ ਪਹਿਲਾ ਮਤਾ ਤੇ ਵੱਡਾ ਮਤਾ ਕੀ ਹੈ ਜਿਹੜਾ ਤੁਹਾਡੇ ਵੱਲੋਂ ਐਕਸ਼ਨ ਲਿਆ ਗਿਆ?
ਪਹਿਲ ਸਭ ਤੋਂ ਵੱਡਾ ਤੇ ਪਹਿਲਾ ਮਤਾ ਤਾਂ ਜੋ ਪਿੰਡ ਵਿੱਚ ਸਟਿੰਗ ਵਿਕਦੀ ਸੀ, ਉਹ ਅਸੀਂ ਨੇ ਬੰਦ ਕਰਵਾਤੀ। ਤੁਸੀਂ ਕਿਸੇ ਵੀ ਦੁਕਾਨ 'ਤੇ ਜਾ ਕੇ ਪਤਾ ਕਰ ਸਕਦੇ ਹੋ ਸਟਿੰਗ ਮਿਲਦੀ ਹੈ ਜਾਂ ਨਹੀਂ ਮਿਲਦੀ ਲਾਈਵ।
ਕੀ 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 ਕਾਰਨ ਸੀ, ਕਿਉਂ ਤੁਹਾਡੇ ਵੱਲੋਂ ਬੰਦ ਕਰਵਾਈ ਗਈ ਹੈ?
ਇਹ ਕਾਰਨ ਹੈ ਦੀ ਵੀਰੇ, ਚਾਹ ਪੀਣ ਤੋਂ ਪਹਿਲਾਂ ਛੋਟੇ ਛੋਟੇ ਜਵਾਕ ਦੁਕਾਨਾਂ 'ਤੇ ਖੜ੍ਹੇ ਹੁੰਦੇ ਸੀਗੇ, ਕੋਈ ਦਸ ਸਾਲਾਂ ਦਾ, ਕੋਈ ਬਾਰਾਂ ਸਾਲਾਂ ਦਾ।
ਲੱਗਦਾ ਵੀ ਨਸ਼ਾ ਹੀ ਸੀ ਇਹ, ਨੁਕਸਾਨ ਕਰਦਾ ਸੀ।
ਇਹ ਨੁਕਸਾਨ ਹੀ ਆ ਜੀ। ਜਿਹੜਾ ਬੱਚਾ ਸਟਿੰਗ ਪੀਂਦਾ ਗਾ, ਉਹ ਨਸ਼ੇ ਕਰਕੇ ਹੀ ਪੀਂਦਾ, ਵੱਡਾ ਹੋ ਕੇ ਵੀ ਨਸ਼ੇੜੀ ਬਣੂਗਾ।
ਤੇ ਦੁਕਾਨਾਂ ਤੇ ਗਏ, ਕਿਸ ਤਰੀਕੇ ਨਾਲ ਤੁਸੀਂ ਇਹ ਮੁਹਿੰਮ ਕਵਰ ਕਰੀ ਆਪਣੀ?
ਦੁਕਾਨਾਂ ਦਾ ਵਧੀਆ ਰਿਸਪੌਂਸ ਆ। ਦੁਕਾਨਾਂ ਵਾਲਿਆਂ ਨੂੰ ਅਸੀਂ ਨੇ ਬੇਨਤੀ ਕੀਤੀ ਪੰਚਾਇਤ ਘਰੇ ਆਓ, ਅਤੇ ਉਹਨਾਂ ਨੇ ਸਾਡੀ ਜਿਹੜੀ ਬੇਨਤੀ ਆ ਉਹ ਸਵੀਕਾਰ ਵੀ ਕੀਤੀ ਆ ਵੀ ਅੱਜ ਤੋਂ ਬਾਅਦ ਜਿਹੜਾ ਸਟਾਕ ਪਿਆ ਗਾ ਅਸੀਂ ਨੇ ਸਾਰਾ ਚੱਕ ਲਿਆ। ਸਾਰੀ ਪੰਚਾਇਤ ਨੇ ਇਕੱਠੇ ਹੋ ਕੇ, ਕਿਸੇ ਕੋਲੇ ਦਸ ਬੋਤਲਾਂ, ਕਿਸੇ ਲਈ ਵੀਹ ਬੋਤਲਾਂ, ਕਿਸੇ ਲਈ ਪੰਜਾਹ ਬੋਤਲਾਂ ਦੀਆਂ, ਉਹ ਸਾਰੀਆਂ ਅਸੀਂ ਨੇ ਇਕੱਠੀਆਂ ਕਰ ਲਈਆਂ। ਅਤੇ ਹੁਣ ਤੁਸੀਂ ਪਿੰਡ 'ਚ ਜਾ ਕੇ ਕਵਰਿੰਗ ਕਰ ਸਕਦੇ ਹੋ ਵੀ ਕਿਸੇ ਵੀ ਦੁਕਾਨ ਤੋਂ ਤੁਹਾਨੂੰ ਸਟਿੰਗ ਨਹੀਂ ਮਿਲੂਗੀ।
ਬਾਕੀ ਨਸ਼ਿਆਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਨਸ਼ਿਆਂ ਬਾਰੇ ਵੀ ਸਾਡਾ ਸਾਰੀ ਪੰਚਾਇਤ ਦਾ ਵਧੀਆ ਸਹਿਯੋਗ ਆ। ਨਵੇਂ ਮੁੰਡਿਆਂ ਦੀ ਪੰਚਾਇਤ ਆ, ਨਸ਼ਾ ਰਹਿਤ ਪੰਚਾਇਤ ਆ। ਬਾਕੀ ਪਿੰਡ 'ਚ ਵੀ ਜੋ ਵੀ ਕੋਈ ਮਾੜਾ ਕਦਮ ਹੁੰਦਾ ਸੀ, ਉੱਥੇ ਸਖਤ ਕਾਰਵਾਈ ਕਰਦੇ ਆ ਪ੍ਰਸ਼ਾਸਨ ਦੇ ਰਾਹੀਂ।
ਇੱਕ ਮੁੰਡੇ ਤੇ ਕੁੜੀ ਵਾਲਾ ਮਤਾ ਪਾਇਆ
ਅਤੇ ਬਾਕੀ ਜਿਵੇਂ ਕਈ ਵਾਰ ਕੋਈ ਨਸ਼ੇ 'ਚ ਚਿੱਟਾ ਜਾਂ ਕਿਸੇ ਵੀ ਗੋਲੀਆਂ ਵਗੈਰਾ ਫੜਿਆ ਜਾਂਦਾ, ਪੰਚਾਇਤ ਜਾਂ ਲੰਬੜਦਾਰਾਂ ਵੱਲੋਂ ਉਹਨਾਂ ਦੀ ਅਗਵਾਈ ਨਹੀਂ ਕਰੂਗਾ, ਨਾ ਹੀ ਕੋਈ ਜ਼ਮਾਨਤ ਵਗੈਰਾ ਦਊਗਾ। ਅਗਰ ਕੋਈ ਜ਼ਮਾਨਤ ਜਾਂ ਗਵਾਹੀ ਜਾਂ ਪਿੱਛੇ ਕੋਈ ਜਾਂਦਾ, ਉਹਦਾ ਸਮਾਜਿਕ ਤੌਰ 'ਤੇ ਪਿੰਡ ਵਿੱਚੋਂ ਬਾਈਕਾਟ ਕੀਤਾ ਜਾਊਗਾ ਅਤੇ ਬਾਕੀ ਜਿਹੜੀ ਸਰਕਾਰ ਵੱਲੋਂ ਬਣਦੀ ਕਾਰਵਾਈ ਆ ਉਹ ਕੀਤੀ ਜਾਊਗੀ।
ਪਿੰਡ ਦੇ।
ਇਹ ਪਿੰਡ ਜਾਂ ਮੁੰਡਾ ਕੁੜੀ ਜਿਹੜੇ ਪਿੰਡ 'ਚ ਹੀ ਰਹਿ ਕੇ ਪਿੰਡ 'ਚ ਹੀ ਵਿਆਹ ਕਰਵਾਈ ਜਾਂਦੇ ਨੇ, ਕੁੜੀ ਦੀ ਉਮਰ ਚੌਦਾਂ ਜਾਂ ਪੰਦਰਾਂ ਸਾਲ ਹੁੰਦੀ ਆ, ਉਹ ਪਿੰਡ 'ਚ ਹੀ ਰਹਿ ਕੇ ਵਿਆਹ ਕਰਵਾਈ ਜਾਂਦੇ ਨੇ ਜਾਂ ਵੱਧ ਉਮਰ ਦੇ ਵੀ ਨੇ। ਉਹ ਅਸੀਂ ਨੇ ਅੱਜ ਤੋਂ ਕਰਤਾ ਵੀ ਜਿਹੜਾ ਵੀ ਕੋਈ ਇਹੋ ਜਿਹੀ ਹਰਕਤ ਕਰਦਾ, ਉਹਨੂੰ ਪਿੰਡ ਵਿੱਚੋਂ ਕੱਢਿਆ ਜਾਊਗਾ, ਉਹਦਾ ਸਮਾਜਿਕ ਬਾਈਕਾਟ ਕੀਤਾ ਜਾਊਗਾ। ਸਾਰ ਹਾਂਜੀ, ਸਖਤ ਜੀ।
ਸਖਤ ਆਦੇਸ਼ ਨੇ?
ਕਿ ਪਿੰਡਾਂ ਦੇ ਮਾਹੌਲ ਬਹੁਤ ਜ਼ਿਆਦਾ ਖਰਾਬ ਹੋ ਰਹੇ ਨੇ, ਲੜਾਈਆਂ ਝਗੜੇ ਵੱਧਦੇ ਨੇ।
ਠੀਕ ਹੈ। ਹਾਂਜੀ, ਕੀ ਨਾਮ ਹੈ ਜੀ?
ਕਿਰਤਪਾਲ ਸਿੰਘ ਪੱਪੀ ਜੀ।
ਪ੍ਰਿਤਪਾਲ ਜੀ, ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਤਾਂ ਕੀ ਚਾਹੁੰਦਾ, ਜਿਹੜਾ ਪੰਚਾਇਤ ਨੇ ਮਤਾ ਪਾਇਆ ਬਹੁਤ ਸ਼ਲਾਘਾਯੋਗ ਹੈ ਜੀ, ਵੀ ਛੋਟੇ ਛੋਟੇ ਬੱਚੇ ਇੱਥੇ ਸਵੇਰੇ ਆ ਕੇ ਅੱਡੇ ਬੈਠ ਜਾਂਦੇ ਘੰਟਾ ਦੋ ਘੰਟੇ ਦੇਖਣ, ਲੋਕਾਂ ਨਾਲ ਵਿਚਾਰ ਕਰਨ ਵਾਸਤੇ ਦੁਕਾਨ ਤੇ ਆਉਂਦੇ ਨੇ। ਸੱਤਾਂ ਅੱਠਾਂ ਸਾਲਾਂ ਦੇ ਜਵਾਕ ਸਟਿੰਗਾਂ ਸ਼ੁਰੂ ਹੋ ਜਾਂਦੇ ਨੇ ਸਵੇਰੇ ਜੀ। ਕੋਈ ਸਕੂਲ ਜਾ ਰਿਹਾ ਹੈ, ਕੋਈ ਕਿਸੇ ਕੰਮ ਤੇ ਜਾ ਰਿਹਾ ਜੀ, ਆਉਣ ਸਾਰ ਪਹਿਲਾਂ ਸਟਿੰਗ ਲੈਣਗੇ, ਖੋਲ੍ਹਣਗੇ, ਦੋ ਘੁੱਟਾਂ ਭਰਨਗੇ, ਮੋਟਰਸਾਈਕਲ ਤੇ ਚੜ੍ਹਨਗੇ, ਸਕੂਲਾਂ ਨੂੰ ਕਾਲਜਾਂ ਨੂੰ ਜਾਂਦੇ ਨੇ ਜੀ।
ਕੀ
ਬਹੁਤ ਹੀ ਜ਼ਿਆਦਾ ਮਾੜੀ ਹੈ ਜਿਹੜੀ ਇਹ ਸਟਿੰਗ ਪੀ ਰਹੇ ਨੇ ਜੀ। ਪੰਚਾਇਤ ਸਾਡੀ ਬਹੁਤ ਵਧੀਆ ਕੰਮ ਕਰ ਰਹੀ ਹੈ ਜੀ, ਹਰੇਕ ਕੰਮ 'ਚ ਪਿੰਡ ਦਾ ਸਹਿਯੋਗ ਲੈਂਦੇ।
ਫੈ- ਫੈਸਲਾ ਵਧੀਆ ਲੱਗਿਆ ਜਿਹੜਾ ਇਹ ਫੈਸਲਾ?
ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਸ਼ਲਾਘਾਯੋਗ ਹੈ ਜੀ।
ਠੀਕ ਹੈ ਸਰ।
ਮੇਰਾ ਨਾਮ ਮਹਿੰਦਰਪਾਲ ਪਾਲੀ ਹੈ ਜੀ।
ਦੁਕਾਨ ਕਿੱਥੇ ਆਪਣੀ?
ਦੁਕਾਨ ਉਪਲੀ ਬੱਸ ਸਟੈਂਡ ਜੀ। ਅਤੇ
ਕਿਵੇਂ ਜਿਹੜੀ ਬੇਨਤੀ ਕੀਤੀ ਗਈ, ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ?
ਜਿਹੜੀ ਸਰਪੰਚ ਸਾਹਿਬ ਨੇ ਅਤੇ ਸਾਰੀ ਪੰਚਾਇਤ ਨੇ ਰਲ ਕੇ ਪਿੰਡ ਵਾਸਤੇ, ਪਿੰਡ ਨੂੰ ਸੁਧਾਰ ਵਾਸਤੇ, ਬੱਚਿਆਂ ਦੀ ਸੇਫਟੀ ਵਾਸਤੇ ਫੈਸਲਾ ਲਿਆ, ਅਸੀਂ ਬਹੁਤ ਹੀ ਇਹਨਾਂ ਦੀ ਸ਼ਲਾਘਾਯੋਗ, ਇਹਨਾਂ ਦੀ ਰਿਸਪੈਕਟ ਕਰਕੇ ਉਸ ਫੈਸਲੇ ਨੂੰ ਮੰਨਿਆ ਅਤੇ ਮੰਨ ਕੇ ਅਸੀਂ ਸਰਪੰਚ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸਾਰੀ ਪੰਚਾਇਤ ਦਾ। ਬਹੁਤ ਵਧੀਆ ਪੰਚਾਇਤ ਸਾਡੇ ਨਗਰ ਨੇ ਚੁਣੀ ਆ ਇਹ।
ਪਹਿਲਾਂ ਕਿੰਨੀ ਕੁ ਜ਼ਿਆਦਾ ਗਿਣਤੀ 'ਚ ਜਿਹੜੀ ਉਹ ਹੈਗੀ ਸੀ, ਵਿਕਦੇ ਸੀ?
ਲਗਭਗ ਸਰ ਐਂ ਵੀ ਕੋਲਡ ਡਰਿੰਕ ਦੇ ਮੁਕਾਬਲੇ 'ਚ ਅੱਸੀ ਪਰਸੈਂਟ ਸਟਿੰਗ ਵਿਕਦੀ ਸੀਗੀ ਅਤੇ ਬਾਕੀ ਤੀਹ ਕੁ ਪਰਸੈਂਟ ਬਾਕੀ ਦੇ ਕੋਲਡ ਡਰਿੰਕ ਵਿਕਦੇ ਸੀ।
ਕਿੰਨੀ ਕੁ ਵੱਡੀ ਗਿਣਤੀ 'ਚ ਬੱਚੇ ਲੈਣ ਆਉਂਦੇ ਸੀ ਉਹਨੂੰ?
ਬ- ਬੱਚਿਆਂ ਦੀ ਗਿਣਤੀ ਦੇ ਵਿੱਚ ਤਾਂ ਦੇਖੋ, ਬੱਚਿਆਂ ਦਾ ਵੈਸੇ ਅਸੀਂ ਮੈਂ ਤਾਂ ਵੈਸੇ ਹੀ ਕਾਨੂੰਨ ਦੇ ਬਹੁਤ ਜ਼ਿਆਦਾ ਨੇੜੇ ਰਹਿਣਾ ਵੀ ਇਸ ਚੀਜ਼ ਨੂੰ ਫੋਲੋ ਕਰਕੇ ਚੱਲਦਾ, ਵੀ ਜਿਵੇਂ ਨਸ਼ੇ ਪੱਤੇ ਦੇ ਬੰਡਲ, ਸਿਗਰਟ, ਬੀੜੀਆਂ ਹੋ ਗਈਆਂ, ਅਠਾਰਾਂ ਸਾਲ ਦੀ ਘੱਟ ਦੇ ਉਮਰ ਦੇ ਬੱਚਿਆਂ ਨੂੰ ਤਾਂ ਮੈਂ ਵੈਸੇ ਹੀ ਨਹੀਂ ਦਿੰਦਾ ਚੀਜ਼।
ਪਰ ਪਹਿਲਾਂ ਵੈਸੇ ਬੱਚੇ ਕਿੰਨੇ ਕੁ ਲੈਂਦੇ ਸੀ?
ਅਤੇ ਪਹਿਲਾਂ ਬੱਚੇ ਮੰਨ ਕੇ ਲਾ ਲਓ ਜਿਵੇਂ ਸੋਲਾਂ ਸਤਾਰਾਂ ਸਾਲ ਦੇ ਬੱਚੇ ਆਮ ਲਾ ਲਓ ਵੀਹ ਤੀਹ ਪਰਸੈਂਟ ਆਉਂਦੇ ਸੀ ਲੈਣ।
ਅੱਛਾ, ਹੁਣ ਬਿਲਕੁਲ ਬੈਨ ਆ।
ਉਹ ਬੈ ਸਟਿੰਗੇ ਬੈਨ ਕਰਤੀ ਜੀ, ਆਪਣੇ ਰੱਖਣੀ ਬੰਦ ਕਰਤਾ ਜੀ।
ਠੀਕ ਹੈ ਜੀ।
ਮਤਲਬ ਕਿ ਸਰਪੰਚ ਸਾਹਿਬ ਦਾ ਪਹਿਲਾ ਸ਼ਲਾਘਾਯੋਗ ਕਦਮ, ਸਭ ਤੋਂ ਵਧੀਆ ਗੱਲਬਾਤ ਆ ਇਹ ਵੀ ਅਸੀਂ ਬਹੁਤ ਬਹੁਤ ਇਹਨਾਂ ਨੂੰ ਮੁਬਾਰਕਾਂ ਦਿੰਦੇ ਹਾਂ ਵੀ ਜੋ ਪੰਜਾਬ ਦੀ ਸਿਹਤ ਬਣਨ ਲੱਗੀ ਆ, ਪਿੰਡ ਦੇ ਪੱਧਰ 'ਤੇ ਬਣਨ ਲੱਗੀ ਆ, ਇਸ ਨੂੰ ਬਹੁਤ ਬਹੁਤ ਸਾਰੀ ਪੰਚਾਇਤ ਨੂੰ ਬਹੁਤ ਬਹੁਤ ਮੁਬਾਰਕਾਂ ਨੇ।
ਠੀਕ ਹੈ ਜੀ, ਠੀਕ ਹੈ। Thank you ਜੀ।
ਬਹੁਤ ਬਹੁਤ ਸਾਡੇ ਵੱਲੋਂ, ਖਾਸ ਕਰਕੇ ਦੁਕਾਨਦਾਰਾਂ ਵੱਲੋਂ ਵੀ ਅਤੇ ਨਗਰ ਦਾ ਵੈਸੇ ਵੀ ਧੰਨਵਾਦ ਹੈ।
Thank you ਜੀ।
ਲਖਵੀਰ ਕੌਰ ਪੰਚ।
ਪੰਚਾਇਤ ਮੈਂਬਰ ਹੋ?
ਹਾਂਜੀ।
ਅੱਛਾ, ਇਹ ਜਿਹੜੇ ਮਤੇ ਪਾਏ ਗਏ ਨੇ, ਇਹਨਾਂ ਦੇ ਬਾਰੇ ਕੀ ਬੋਲਣਾ ਚਾਹੁੰਦੇ ਆ? ਕਿਵੇਂ ਲੱਗਦਾ ਕਿ ਕੀ ਸੁਧਾਰ ਹੋਊਗਾ ਇਹਦੇ ਨਾਲ?
ਇਹਨਾਂ ਦੇ ਬਾਰੇ ਸਾਰੀ ਪੰਚਾਇਤ ਸਾਡੀ ਸੂਝਵਾਨ ਆ, ਨੌਜਵਾਨ ਨੇ ਸਾਰੇ। ਇਹਨਾਂ ਨੇ ਜੋ ਵੀ ਫੈਸਲਾ ਲਿਆ ਸੋਚ ਸਮਝ ਕੇ ਲਿਆ।
ਠੀਕ ਹੈ।
ਬਹੁਤ ਵਧੀਆ ਕੰਮ ਕਰਨ ਡਏ ਨੇ ਅੱਗੇ ਲੱਗ ਕੇ ਇਹ।
ਠੀਕ ਹੈ।
ਅਸੀਂ ਇਹਨਾਂ ਦੇ ਬਹੁਤ ਜ਼ਿਆਦਾ ਇਹਨਾਂ ਤੇ ਮਤਲਬ ਕਿ ਸ਼ਲਾਘਾਯੋਗ ਨੇ ਇਹ।
ਜਿਹੜੇ ਛੋਟੇ ਛੋਟੇ ਬੱਚੇ ਉਹ ਐਨਰਜੀ ਡਰਿੰਕ ਜਾਂ ਸਟਿੰਗ ਪੀਂਦੇ ਸੀ, ਤੁਹਾਨੂੰ ਕੀ ਲੱਗਦਾ ਸੀ?
ਉਹ ਇਹਨਾਂ ਨੇ ਬਹੁਤ ਮਤਲਬ ਕਿ ਆਪਣੀ ਕੋਸ਼ਿਸ਼ ਨਾਲ ਸਾਰੇ ਪਾਬੰਦੀ ਲਾਈ ਆ।
ਉਹ ਚੀਜ਼ ਨੂੰ ਕਿਵੇਂ ਲੱਗਦਾ ਵੀ ਕਿੰਨੇ ਕੁ ਨੁਕਸਾਨਦਾਇਕ ਸੀ ਉਹ ਚੀਜ਼ਾਂ?
ਉਹ ਚੀਜ਼ਾਂ ਤੇ ਬਹੁਤ ਨੁਕਸਾਨਦਾਇਕ ਸੀ। ਬੱਚੇ ਤੜਕੇ ਉੱਠ ਕੇ ਨਿਰਨੇ ਕਾਲਜੇ ਲੱਗ ਜਾਂਦੇ ਸੀ ਪੀਣ। ਇਹਦੇ ਵਿੱਚ ਨੁਕਸਾਨ ਸੀ, ਕਈ ਜਗ੍ਹਾ ਹੋਏ ਵੀ ਆ, ਸੁਣੀਦਾ ਵੀ ਸੀ ਰੋਜ਼।
ਠੀਕ ਹੈ।
ਬੱਚੇ ਨਹੀਂ ਸੀ ਮੰਨਦੇ ਆ ਤੇ ਬਹੁਤ ਵਧੀਆ ਕੀਤਾ ਇਹਨਾਂ ਨੇ ਮੁੰਡਿਆਂ ਨੇ ਅੱਗੇ ਲੱਗ ਕੇ।
ਠੀਕ ਹੈ।
ਪੰਚਾਇਤ ਸਰਪੰਚ ਸਾਡਾ ਬਹੁਤ ਜ਼ਿਆਦਾ ਵਧੀਆ ਸੂਝਵਾਨ ਆ, ਸਾਡੇ ਮੈਂਬਰ ਆ ਮੁੰਡੇ ਬਹੁਤ ਵਧੀਆ ਸੂਝਵਾਨ ਨੇ, ਅੱਗੇ ਲੱਗ ਕੇ ਭੱਜ ਨੱਠ ਕੇ ਬਹੁਤ ਵਧੀਆ ਕੰਮ ਕਰ ਰਹੇ ਨੇ।